ਪਾਣੀ ਤੋਂ ਬਿਨਾ ਜੀਵਣਾ ਬੜਾ ਔਖਾ ਹੈ, ਪਰ ਉਹ ਕਹਿੰਦੇ ਨੇ ਗੁਰਬਾਣੀ ਤੋਂ ਬਿਨਾ ਜੀ ਸਕਦੇ ਹਾਂ। ਨਹੀਂ ਪੜ੍ਹਦੇ, ਜਪ ਤਪ ਨਹੀਂ ਕਰਦੇ ਤਾਂ ਕੀ ਘਟ ਜਾਏਗਾ? ਕੁਝ ਵੀ ਨਹੀਂ। ਉਹ ਕਹਿੰਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ, ਲੇਕਿਨ ਭਜਨ ਤੋਂ ਬਿਨਾ ਜੀ ਸਕਦੇ ਹਾਂ। ਉਹ ਕਹਿੰਦੇ ਨੇ ਧਨ ਤੋਂ ਬਿਨਾ ਚਾਰ ਕਦਮ ਵੀ ਨਹੀਂ ਚੱਲ ਸਕਦੇ, ਪਰ ਧਰਮ ਤੋਂ ਬਿਨਾ ਅਸੀਂ ਨੌਖੰਡ ਪ੍ਰਿਥਵੀ ਦਾ ਭਰਮਣ ਕਰ ਸਕਦੇ ਹਾਂ। ਇਹ ਬੜੀ ਪ੍ਰਬਲ ਦਲੀਲ ਹੈ ਨਾਸਤਿਕ ਲੋਕਾਂ ਦੀ। ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ, ਗੁਰਬਾਣੀ ਦੀ ਨਹੀਂ। ਧਨ ਦੀ ਲੋੜ ਹੈ, ਧਰਮ ਦੀ ਨਹੀਂ। ਭੋਜਨ ਦੀ ਲੋੜ ਹੈ, ਭਜਨ ਦੀ ਨਹੀਂ। ਮਕਾਨ ਚਾਹੀਦਾ ਰਹਿਣ ਨੂੰ, ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ, ਇੰਜ ਕਹਿੰਦੇ ਨੇ। ਪਦਾਰਥ ਚਾਹੀਦਾ ਹੈ, ਪਰਮਾਤਮਾ ਦੀ ਵੀ ਲੋੜ ਹੈ, ਕਹਿੰਦੇ ਨੇ ਐਸਾ ਮਹਿਸੂਸ ਨਹੀਂ ਹੁੰਦਾ। ਔਰ ਜਦ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾਂ ਪਸ਼ੂ ਜੀ ਸਕਦੇ ਨੇ, ਬਨਸਪਤੀ ਜੀ ਸਕਦੀ ਹੈ, ਕੀੜੇ ਮਕੌੜੇ ਜੀ ਸਕਦੇ ਨੇ, ਮਨੁੱਖ ਵੀ ਜੀ ਰਿਹਾ। ਮਨੁੱਖ ਨੂੰ ਪਰਮਾਤਮਾ ਦੀ ਕੀ ਲੋੜ ਹੈ? ਕਹਿੰਦੇ ਨੇ ਅੱਖਾਂ ਦੀ ਕੁਝ ਲੋੜ ਹੈ, ਕੰਨਾਂ ਦੀ ਲੋੜ ਹੈ, ਜ਼ਬਾਨ ਦੀ ਲੋੜ ਹੈ, ਨਾਸਕਾ ਦੀ ਲੋੜ ਹੈ, ਖਲੜੀ ਦੀ ਲੋੜ ਹੈ। ਇਹ ਕੁਝ ਮੰਗਦੀ ਹੈ। ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਨੇ, ਕੰਨ ਕੁਝ ਸੁਣਨ ਨੂੰ ਮੰਗਦੇ ਨੇ, ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ ਹੈ, ਖਲੜੀ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ। ਐਸਾ ਤੇ ਕਿਧਰੇ ਵੀ ਨਹੀਂ ਜਾਪਦਾ ਕਿ ਪਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਹੈ ਤੇ ਪਰਮਾਤਮਾ ਦੀ ਲੋੜ ਹੋਵੇ, ਐਸਾ ਦਿਖਾਈ ਨਹੀਂ ਦਿੰਦਾ।
ਵਾਹਿਗੁਰੂ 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 ਵਾਹਿਗੁਰੂ।